ਅੱਜ ਉਹ ਪਿੰਡ ਤਿਉਣੇ ਤੋਂ ਅ, ਮਿਲਿਆ ਹੈ। ਉੱਥੇ ਤਲਾਸ਼ ਲਗਾਤਾਰ ਕੱਲ੍ਹ ਤੋਂ ਜਾਰੀ ਸੀਗੀ ਤੇ ਅੱਜ ਜਿਹੜੇ ਸਹਾਰਾ ਜਨ ਸੇਵਾ ਦੀ ਟੀਮ ਵੱਲੋਂ ਇਹ ਤਲਾਸ਼ ਕਰਦੇ ਗਾ। ਘਰ ਦੇ ਪਰਿਵਾਰ ਵਾਲੇ ਵੀ ਇੱਥੇ ਪਹੁੰ- ਹੈਗੇ ਆ ਮੌਕੇ ਤੇ, ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਰਿਸ਼ਤੇਦਾਰ ਨੇ, ਕੁਛ ਆਂਢ- ਗੁਆਂਢੀ ਨੇ, ਤੇ ਕਿਉਂਕਿ ਕੱਲ੍ਹ ਦਾ ਬੱਚਾ ਜਿਹੜਾ ਸੀਗਾ ਉਹ ਗੁੰਮਿਆ ਹੋਇਆ ਸੀਗਾ, ਘਰਦਿਆਂ ਨੂੰ ਮੌਕੇ ਬਿਲਕੁਲ ਨਹੀਂ ਪਤਾ ਲੱਗਿਆ ਸੀਗਾ ਕਿ ਕੌਣ ਕਿੱਥੇ ਗਿਆ ਸਾਡਾ ਬੱਚਾ।
ਬੱਚਾ ਸੀਗਾ
ਪਰ ਅੱਜ ਅ, ਜਦੋਂ ਕੱਲ੍ਹ ਕੱਪੜਿਆਂ ਦੀ ਪਛਾਣ ਹੋ ਗਈ, ਉਸ ਤੋਂ ਬਾਅਦ ਅ, ਉਹਦੀ ਤਲਾਸ਼ 'ਚ ਜਾਰੀ ਘਰਦਿਆਂ ਵੱਲੋਂ ਕੀ- ਅ, ਕੀਤੀ ਗਈ ਤੇ ਅੱਜ ਜਿਹੜਾ ਹੈਗਾ ਫਾਈਨਲੀ ਬੱਚਾ ਮਿਲ ਗਿਆ ਸੀਗਾ। ਸਹਾਰਾ ਜਨ ਸੇਵਾ ਦੀ ਟੀਮ ਸੀ। ਇ- ਇੱਧਰ ਕਰ ਲੈ ਫਿਰ, ਇੱਧਰ ਬੈਕ ਵੱਡੇ, ਇੱਧਰ ਕਰ ਲੈ ਫਿਰ, ਇੱਧਰ ਕਰ ਲੈ, ਬੈਕ ਨਹੀਂ ਹੋਣੀ।
ਸੰਦੀਪ, ਕਿੰਨੇ ਟਾਈਮ ਬਾਅਦ ਇਹ ਬੱਚਾ ਮਿਲਿਆ ਹੈਗਾ, ਕਿੱਥੇ ਮਿਲਿਆ ਹੈਗਾ?
ਸਰ, ਸਾਨੂੰ ਸਹਾਰਾ ਕੰਟਰੋਲ ਰੂਮ ਤੇ ਫੋਨ ਆਇਆ ਸੀ ਕਿ ਬਠਿੰਡਾ ਸਰਹਿੰਦ ਨਹਿਰ ਦੇ ਵਿੱਚ ਤਿਉਣੇ ਕੋਲ ਇੱਕ ਡੈਡ।
ਚਲ ਕੋਈ ਨਹੀਂ, ਦੁਬਾਰੇ ਕਰ।
ਕੱਲ ਦੀ ਗੱਲ ਦੱਸਣਾ, ਕੱਲ ਤੋਂ ਸਟਾਰਟ ਕਰ ਕਰ।
ਕੋਈ ਨਹੀਂ, ਕੋਈ ਨਹੀਂ।
ਸੰਦੀਪ, ਕਦੋਂ ਇਹ ਮੰ- ਮੁੰਡਾ ਮਿਲਿਆ ਹੈਗਾ, ਕਿੱਥੇ ਮਿਲਿਆ ਹੈਗਾ, ਕੱਲ ਦਾ ਡੁੱਬਿਆ ਹੈਗਾ?
ਸਰ, ਕੱਲ ਸਾਢੇ ਗਿਆਰਾਂ ਵਜੇ ਸਾਨੂੰ ਫੋਨ ਆਇਆ ਸੀ, ਬਠਿੰਡਾ ਸਰਹਿੰਦ ਨਹਿਰ ਉੜੀਆ ਕਲੋਨੀ ਕੋਲ ਇੱਕ ਬੱਚਾ ਡੁੱਬਿਆ ਹੋਇਆ। ਸਾਡੀ ਮੌਕੇ ਤੇ ਤਿੰਨ ਐਂਬੂਲੈਂਸ ਤਾਂ ਜਗ੍ਹਾ ਜਗ੍ਹਾ ਤੇ ਰੈਸਕਿਊ ਕਰਦੀਆਂ ਸੀਗੀਆਂ, ਕੋਈ ਐਨਡੀਆਰਐਫ ਵਗੈਰਾ ਟੀਮ ਵੀ ਲੱਗੀ ਸੀਗੀ। ਅੱਜ ਐਨਡੀਆਰਐਫ ਟੀਮ ਵਗੈਰਾ ਹੈ ਨਹੀਂ ਸੀ। ਅੱਜ ਸਾਡੀਆਂ ਦੋ ਤਿੰਨ ਅ, ਐਂਬੂਲੈਂਸਾਂ ਸਹਾਰਾ ਟੀਮ ਦੀਆਂ ਰੈਸਕਿਊ ਲੱਗੀਆਂ ਹੋਈਆਂ ਸੀ ਬੱਚੇ ਨੂੰ ਲੱਭਣ ਵਾਸਤੇ। ਉਹ ਕਿ ਉਹਦੀ ਡੈੱਡ ਬੋਡੀ ਤੇ ਉਹਨੇ ਹੈਡਾਂ ਤੋਂ ਮਿਲੀ ਆ ਤੇ ਹਸਪਤਾਲ ਲੈ ਕੇ ਆਏ ਆ। ਸਰ, ਥਾਣਾ ਕਨਾਲ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ।
ਕਿੰਨਾ ਟਾਈਮ ਹੋ ਗਿਆ ਇਹ ਤੁਸੀਂ ਬੋਡੀ ਲੱਭੀ ਹੈ ਅੱਜ? ਟੋਟਲ ਕਿੰਨਾ ਟਾਈਮ ਹੋ ਗਿਆ ਜੇ ਕੱਲ ਦੀ ਗੱਲ?
ਸਰ, ਕਾਫੀ ਟਾਈਮ ਹੋ ਗਿਆ, ਕੱਲ ਸਾਢੇ ਗਿਆਰਾਂ ਵਜੇ ਤੋਂ ਲੈ ਕੇ ਹੁਣ ਟਾਈਮ ਚਾਰ ਵੱਜ ਕੇ ਪੰਦਰਾਂ ਮਿੰਟ ਹੋ ਗਏ ਸਰ।
ਪੈਂਤੀ ਛੱਤੀ ਘੰਟੇ ਹੋ ਗਏ।
ਹਾਂਜੀ, ਹੋ ਗਏ ਸਰ।
ਕਿਹੜੀ ਕਿਹੜੀ ਟੀਮਾਂ ਲੱਗੀਆਂ ਸੀ ਕੱਲ ਦੀ?
ਕੱਲ ਤਾਂ ਐਨਡੀਆਰਐਫ ਵਗੈਰਾ ਲੱਗੀ ਸੀ, ਅੱਜ ਤਾਂ ਅਸੀਂ ਕੱਢ ਕੇ ਲੈ ਕੇ ਆਏ ਹਾਂ ਸਹਾਰਾ ਟੀਮ ਵਾਲੇ ਸਰ।
ਤੇ ਕੀ ਪਛਾਣ ਕੀ ਹੋਈ ਹੈ ਇਹਦੀ?
ਪਛਾਣ ਤੇ ਇਹਦਾ ਕੁਨਾਲ ਆ, ਪੁੱਤਰ ਤਿਲਕ ਨਾਰਾਇਣ, ਉਮਰ ਦਸ ਕੁ ਸਾਲ ਦੀ ਆ। ਇਹਦੇ ਪਿਛਲੇ ਡੇਢ ਮਹੀਨੇ ਪਹਿਲਾਂ ਇਹਦੇ ਫਾਦਰ ਦੀ ਡੈਥ ਹੋ ਗਈ ਸੀ ਸਰ।
ਵਾਸੀ ਕਿੱਥੋਂ ਦਾ ਰਹਿਣ ਵਾਲਾ?
ਇਹ ਜੋਗੀ ਨਗਰ ਗਲੀ ਨੰਬਰ ਪੰਜ ਬਟਾ ਦੋ ਦਾ ਸਰ।
ਤੇ ਪਰਿਵਾਰ ਨੂੰ ਕਦੋਂ ਇਤਲਾਹ ਮਿਲੀ ਪਰਿਵਾਰ?
ਪਰਿਵਾਰ ਨੂੰ ਅਸੀਂ ਜਦੋਂ ਇੱਥੋਂ ਨਾਲ ਦੀ ਨਾਲ ਦੇਤੀ ਸਰ ਪਰਿਵਾਰ ਨੂੰ ਇਤਲਾਹ ਤਾਂ ਜੀ।
ਅੱਛਾ, ਇਹ ਫਿਰ ਨਹਾਉਣ ਵਾਸਤੇ ਗਏ ਸੀ ਪਤਾ ਲੱਗਿਆ ਤੇ?
ਇਹ ਤਾਂ ਸਾਰਾ ਕੁਝ ਨਹੀਂ ਪਤਾ ਯਾਰ, ਪਰਿਵਾਰਕ ਮੈਂਬਰਾਂ ਤੋਂ ਪੁੱਛਾਂਗੇ ਨਹਾਉਣ ਵਾਸਤੇ ਗਿਆ ਸੀ ਕਿ ਕਿਵੇਂ ਗਿਆ ਸੀ।
ਪੜ੍ਹਦਾ ਵੀ ਸੀ ਇਹ?
ਇਹ ਪੜ੍ਹਦਾ ਸੀ ਸਾਰੇ, ਚੌਥੀ ਕਲਾਸ 'ਚ ਪੜ੍ਹਦਾ ਸੀ ਜੀ। ਇਹ ਸਰਕਾਰੀ ਸਕੂਲ 'ਚ ਪੜ੍ਹਦਾ ਸੀ ਉਹ ਪਰਸਰਾਮ ਨਗਰ।
ਇਹਦੇ ਨਾਲ ਹੋਰ ਵੀ ਸੀਗੇ ਬੱਚੇ ਸੁਣਨ ਚ ਆਇਆ?
ਤਿੰਨ ਜਣੇ ਹੋਰ ਸੀ, ਉਹ ਮੌਕੇ ਤੋਂ ਭੱਜ ਗਏ ਸੀ ਸਰ ਉਹ।
ਤਾਂ ਬੱਚੇ ਦੀ ਅੱਜ ਜਿਹੜੀ ਹੈ ਡੈੱਡ ਬੋਡੀ ਹੈ, ਮ੍ਰਿਤਕ ਸਰੀਰ ਹੈ, ਉਹ ਪਿੰਡ ਤਿਉਣੇ ਤੋਂ ਲੱਭਿਆ ਗਿਆ। ਕੁਨਾਲ ਨਾਮ ਹੈ ਸ਼ਾਇਦ, ਕੁਨਾਲ ਨਾਮ ਸੀ ਵੀਰੇ? ਕੁਨਾਲ ਨਾਮ ਦਾ ਬੱਚਾ ਸੀ, ਚੌਥੀ ਕਲਾਸ ਦਾ ਵਿਦਿਆਰਥੀ ਸੀਗਾ ਤੇ ਕੱਲ੍ਹ ਦੀ ਲਗਾਤਾਰ ਤਲਾਸ਼ ਜਾਰੀ ਸੀ। ਛੱਤੀ ਘੰਟੇ ਲਗਭਗ ਹੋ ਗਏ ਸੀਗੇ। ਕੱਲ੍ਹ ਸਾਢੇ ਗਿਆਰਾਂ ਤੋਂ ਗੁੰਮਿਆ ਸੀ ਤੇ ਅੱਜ ਚਾਰ ਵਜੇ ਦੇ ਲਗਭਗ ਲੱਭਿਆ ਤੇ ਪਰਿਵਾਰ ਜਿਹੜਾ ਹੈਗਾ, ਪਰਿਵਾਰ ਮੌਜੂਦਾ ਰੋ ਰੋ ਕੇ ਤੁਸੀਂ ਦੇਖ ਸਕਦੇ ਹੋ।
ਇਹ ਸਵੇਰੇ ਸਾਨੂੰ ਮਤਲਬ ਮੈਨੂੰ ਤਾਂ ਸੱਤ ਵਜੇ ਸ਼ਾਮ ਨੂੰ ਪਤਾ ਲੱਗਿਆ ਤੇ ਉਹ ਮੈਂ ਵੀਡੀਓ ਦੇਖੀ ਸੀਗੀ ਬੱਚਿਆਂ ਦੀ ਕਿ ਚਾਰ ਬੱਚੇ ਹੈਗੇ ਆ, ਕਿ ਇੱਕ ਮਤਲਬ ਤਿੰਨ ਬਚ ਗਏ ਹੈਗੇ ਆ, ਇੱਕ ਮਤਲਬ ਡੁੱਬ ਗਿਆ।
ਹੂੰ।
ਤੇ ਮੁੜ ਕੇ ਸੱਤ ਵਜੇ ਜਦੋਂ ਫੋਨ ਆਇਆ ਮੈਨੂੰ, ਕਹਿੰਦੇ ਬੱਚਾ ਐਂ ਕਰਕੇ ਆਇਆ ਨਹੀਂ ਘਰੇ, ਕੋਈ ਗੱਲ ਹੋ ਗਈ। ਤੇ ਫਿਰ ਮੈਂ ਉਸ ਤੋਂ ਬਾਅਦ ਅਸੀਂ ਇਤਲਾਹ ਕੀਤੀ ਇਹਨਾਂ ਨੂੰ ਕਿ ਬੱਚਾ ਸਾਡਾ ਕਿੱਥੇ ਗਿਆ, ਤੇ ਅਸੀਂ ਪੁ- ਪੁਲਿਸ ਪੁਲ ਪੜਤਾਲ ਵੀ ਕੀਤੀ, ਪੁਲਿਸ ਨੂੰ ਕੰਮਕਾਰੀ ਵੀ ਕੀਤੀ। ਜਦੋਂ ਪੁਲਿਸ ਵਾਲਿਆਂ ਕੋਲੇ ਗਏ ਤੇ ਉਹਨਾਂ ਨੇ ਜਦੋਂ ਦੇਖਿਆ ਤੇ ਉਹਨਾਂ ਨੇ ਮਤਲਬ ਕੱਢ ਕੇ ਕਹਿੰਦਾ ਆ ਜਾਓ ਤੁਹਾਨੂੰ ਦਿਖਾਵਾਂ ਬੱਚਾ, ਕਿ ਮਤਲਬ ਕੱਪੜੇ ਦਿਖਾ ਦਿੰਦਾ ਤੁਹਾਨੂੰ। ਜਦੋਂ ਕੱਪੜੇ ਦਿਖਾਏ ਤੇ ਮੈਨੂੰ ਮਤਲਬ ਆਪਣੇ ਸਾਡੇ ਬੱਚੇ ਦੇ ਸੀ ਕੱਪੜੇ।
ਅਕਸਰ ਰੋਜ਼ ਦੀ ਤਰ੍ਹਾਂ ਬੱਚਾ ਸਕੂਲ ਹੀ ਜਾਂਦਾ ਸੀਗਾ?
ਤੇ ਰੋਜ਼ ਹੀ ਸਕੂਲ ਹੀ ਜਾਂਦਾ ਸੀ।
ਹਾਂ, ਤੇ ਸਕੂਲ ਦੇ ਵਿੱਚੋਂ ਅ, ਅ, ਛੁੱਟੀ ਹੋਣ ਤੋਂ ਬਾਅਦ?
ਨਹੀਂ, ਛੁੱਟੀ ਨਹੀਂ, ਛੁੱਟੀ ਕੱਲ੍ਹ ਛੁੱਟੀ ਸੀਗੀ ਉਹਨੂੰ।
ਅੱਛਾ।
ਕੱਲ੍ਹ ਕੁਦਰਤੀ ਪੇਪਰ ਕਰਕੇ ਛੁੱਟੀ ਸੀ, ਪੇਪਰ ਚੱਲੀ ਜਾਂਦੇ, ਇੱਕ ਦਿਨ ਛੁੱਟੀ ਸੀ, ਇੱਕ ਦਿਨ ਪੇਪਰ ਸੀ, ਕੱਲ੍ਹ ਕਰਕੇ ਛੁੱਟੀ ਸੀ ਉਹਨਾਂ ਨੂੰ।
ਇਹਦੇ ਨਾਲ ਦੇ ਬੱਚੇ ਜਿਹੜੇ ਕਿ ਉਹਦੇ ਦੋਸਤ ਹੀ ਹੈ ਜਿਹੜੇ?
ਅੱਛਾ, ਨਾਲ
ਹਾਂ, ਦੋਸਤ ਹੀ ਹੋਣਗੇ ਜੀ, ਦੇਖੋ ਆਪਾਂ ਤਾਂ ਜਾਣਦੇ ਨਹੀਂ ਹੈਗੇ ਗੇ।
ਉਹਨਾਂ ਨੇ ਦੱਸਿਆ ਨਹੀਂ ਗਾ?
ਨਾ, ਉਹਨਾਂ ਨੇ ਕੋਈ ਦੱਸਿਆ ਨਹੀਂ ਹੈਗਾ, ਘਰੇ ਆ ਕੇ ਵੀ ਇਤਲਾਹ ਨਹੀਂ ਕੀਤੀ ਕਿ ਅਸੀਂ ਕੋਈ ਹੈਗਾ।
ਹਾਂ। ਪਰਿਵਾਰ ਚ ਕੌਣ ਕੌਣ ਹੈ ਇਹਦੇ?
ਪਰਿਵਾਰ ਦੇ ਵਿੱਚ ਇਹਦੇ ਭੈਣ ਭੈਣ ਆ ਇੱਕ, ਇੱਕ ਭਰਾ ਇਹਦਾ, ਇੱਕ ਦੀ ਮੰਮੀ ਆ।
ਹੂੰ। ਛੋਟੇ ਹੈ ਇਹਦੇ?
ਹਾਂ, ਡੈਡੀ ਦੀ ਦੋ ਡੇਢ ਮਹੀਨਾ ਪਹਿਲਾਂ ਡੈਥ ਹੋ ਗਈ।
ਛੋ- ਛੋਟੇ ਹੈ ਤੂੰ ਭਰਾ, ਭੈਣ ਭਰਾ?
ਨਹੀਂ, ਵੱਡੇ ਆ, ਮਤਲਬ ਹੈ ਥੋੜ੍ਹੇ ਥੋੜ੍ਹੇ ਫਰਕ ਆ ਬਸ।
ਹੂੰ।
ਇਹ ਇਹ ਸਭ ਤੋਂ ਛੋਟਾ ਸੀ।
ਤਾਂ ਦੋ ਭੈਣ ਭਰਾ ਸੀ ਇਹ, ਦੋ ਭੈਣ ਭਰਾਵਾਂ ਦਾ ਇਹ ਛੋਟਾ ਭਰਾ ਸੀਗਾ ਤੇ ਜਿਹੜਾ ਫਾਦਰ ਸੀ ਇਹ ਲੜਕੇ ਬੱਚੇ ਦੇ, ਤਾਂ ਉਹ ਦੱਸਿਆ ਜਾਂਦਾ ਕਿ ਡੇਢ ਡੇਢ ਮਹੀਨੇ ਪਹਿਲਾਂ ਉਹਦੀ ਡੈਥ ਹੋ ਗਈ ਸੀ ਉਹਦੇ ਡੈਡੀ ਫਾਦਰ ਦੀ। ਪਰਿਵਾਰ 'ਚ ਇੱਕ ਭੈਣ ਹੈਗੀ ਆ ਤੇ ਇੱਕ ਭਰਾ ਹੈਗਾ ਹੋਰ ਇਹਦਾ ਤੇ ਮਾਤਾ ਹੈਗੀ ਆ, ਤੇ ਪਰਿਵਾਰ ਦੇ ਵਿੱਚ ਹੋਰ ਕੋਈ ਨਹੀਂ ਹੈਗਾ। ਤਾਂ ਕੱਲ੍ਹ ਇਹ ਨਹਾਉਣ ਗਏ ਸੀ ਸਕੂਲੋਂ, ਕੱਲ੍ਹ ਛੁੱਟੀ ਸੀਗੀ ਸਕੂਲ ਦੀ, ਕੱਲ੍ਹ ਸਕੂਲ ਦੀ ਛੁੱਟੀ ਸੀ ਤੇ ਛੁੱਟੀ ਹੋਣ ਦੇ ਕਾਰਨ ਇੱਕ ਗਰਮੀ ਜ਼ਿਆਦਾ ਸੀ, ਤਿੰਨ ਚਾਰ ਦਿਨ ਹੋ ਗਏ ਗਰਮੀ ਜ਼ਿਆਦਾ ਪੈ ਰਹੀ ਹੈ, ਤਾਂ ਗਰਮੀ ਜ਼ਿਆਦਾ ਹੋਣ ਕਰਕੇ ਜਿਹੜਾ ਇਹ ਨਹਿਰ 'ਤੇ ਜਿਹੜਾ ਹੈ ਨਹਾਉਣ ਗਏ ਸੀਗੇ ਬੱਚੇ ਇਕੱਠੇ ਹੋ ਕੇ। ਚ- ਚਾਰ ਬੱਚੇ ਸੀਗੇ, ਜਿਹੜੇ ਦੋ ਜਿਹੜੇ ਮੌਕੇ 'ਤੇ ਜਦੋਂ ਇਹ ਡੁੱਬਿਆ ਬੱਚਾ ਤਾਂ ਮੌਕੇ 'ਤੇ ਉਹ ਫਰਾਰ ਹੋ ਗਏ ਸੀ, ਦੋ ਬੱਚੇ ਭੱਜ ਗਏ ਸੀਗੇ, ਤੇ ਜਿੰਨਾਂ 'ਚੋਂ ਇਹ ਜਿਹੜਾ ਇਹ ਡੁੱਬ ਗਿਆ ਸੀ। ਕੱਲ੍ਹ ਦੀ ਤਲਾਸ਼ ਇਹਦੀ ਜਾਰੀ ਰੱਖੀ ਹੋਈ ਸੀਗੀ, ਸੰਸਥਾਵਾਂ ਸੀਗੀਆਂ ਸਹਾਰਾ ਜਨ ਸੇਵਾ ਤੇ ਨਾਲ ਹੀ ਐਨ ਡੀ ਆਰ ਐਫ ਦੀ ਟੀਮ ਸੀਗੀ ਤੇ ਪੁਲਿਸ ਸੀਗੀ, ਇਹ ਸਾਰੇ ਹੀ ਜਿਹੜੇ ਹੈਗੇ ਤਲਾਸ਼ ਲਗਾਤਾਰ ਇਹਦੀ ਕਰ ਰਹੇ ਸੀਗੇ ਤੇ ਅੱਜ ਫਾਈਨਲੀ ਜਾ ਕੇ ਦਿਆਉਣੇ ਪਿੰਡ ਤੋਂ ਆ ਕੇ ਜਿਹੜਾ ਹੈਗਾ ਉਹ ਡੈੱਡ ਬੋਡੀ ਬੱਚੇ ਦੀ ਹੈ ਮਿਲ ਗਈ ਹੈ। ਤਾਂ ਪਰਿਵਾਰ ਜਿਹੜਾ ਉਹਨੂੰ ਹਸਪਤਾਲ 'ਚ ਇਸ ਵਕਤ ਲੈ ਕੇ ਆਇਆ, ਡਾਕਟਰ ਜਿਹੜੀ ਫਾਰਮੈਲਿਟੀ ਹੈਗੀ ਆ ਉਹ ਕੀਤੀ ਜਾਊਗੀ, ਉਸ ਤੋਂ ਬਾਅਦ ਮੋਰਚਰੀ ਦੇ ਵਿੱਚ ਜਾਂ ਫਿਰ ਪਰਿਵਾਰ ਨੂੰ ਪਰਿਵਾਰ ਦੇ ਸਪੁਰਦ ਉਹ ਕਰਤੇ ਜਾਊਗਾ। ਤਾਂ ਬੱਚੇ ਜਿਹੜੇ ਹੈਗੇ ਆ ਘਰੋਂ ਦੱਸ ਕੇ ਨਹੀਂ ਗਏ ਸੀਗੇ, ਬੱਚੇ ਘਰੇ ਦੱਸ ਕੇ ਨਹੀਂ ਗਏ ਸੀ ਜਦੋਂ ਨਹਾਉਣ ਗਏ ਸੀ। ਕੱਲ੍ਹ ਛੁੱਟੀ ਹੋਣ ਕਰਕੇ ਤੇ ਗਰਮੀ ਜ਼ਿਆਦਾ ਹੋ ਗਈ, ਤਿੰਨ ਚਾਰ ਦਿਨ ਹੋ ਗਏ, ਸੋ ਨਹਾਉਣ ਚਲੇ ਗਏ ਸੀਗੇ ਨਹਿਰ 'ਤੇ। ਇਹ ਦਸ ਸਾਲ ਦਾ ਬੱਚਾ ਜਿਹੜਾ ਹੈਗਾ ਇਹ ਕੱਲ੍ਹ ਪਾਣੀ ਤੇਜ਼ ਬਹਾਵ ਦੇ ਕਾਰਨ ਅੱਗੇ ਰੁੜ ਗਿਆ ਸੀ, ਜਿਸ ਕਾਰਨ ਇਸ ਬੱਚੇ ਦੀ ਬੜੀ ਹੀ ਇੱਕ ਦੁੱਖ ਦੀ ਗੱਲ ਹੈ ਕਿ ਉਹਦੀ ਮੌਤ ਹੋ ਗਈ ਹੈ।
ਤਾਂ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰ ਬੇਨਤੀ ਕਰਦੇ ਹਾਂ ਕਿ ਜਿਹੜਾ ਸਰਹਿੰਦ ਨਹਿਰ ਹੈ, ਇਹਦਾ ਵਹਾਅ ਬਹੁਤ ਤੇਜ਼ ਹੁੰਦਾ ਤੇ ਸਾਈਡਾਂ ਤੋਂ ਪੱਕੀ ਕਰ ਦਿੱਤੀ ਗਈ ਹੈ ਨਹਿਰ। ਜਿਹੜੀ ਸਰਹਿੰਦ ਨਹਿਰ ਹੈ, ਸਾਈਡਾਂ ਤੋਂ ਪੱਕੀ ਹੋ ਗਈ ਹੈ, ਜਿਸ ਕਰਕੇ ਇਹਦੀ ਡੂੰਘਾਈ ਜ਼ਿਆਦਾ ਹੋ ਗਈ ਹੈ ਤੇ ਇਹਦੇ ਵਿੱਚੋਂ ਬੱਚਾ ਤਾਂ ਕੀ, ਜਾਂ ਵੱਡਾ ਕੋਈ ਡਿੱਗ ਜਾਵੇ ਤਿਲਕਣ ਕਰਕੇ, ਉਹ ਬਾਹਰ ਨਿਕਲਣਾ ਉਹਦਾ ਮੁਸ਼ਕਿਲ ਹੋ ਜਾਂਦਾ। ਸੋ ਇਹ ਬੱਚਾ ਤੁਹਾਨੂੰ ਫੋਟੋ ਦਿਖਾ ਦਿੰਦੇ, ਫੋਟੋ ਵੀ ਹੈਗੀ ਹੈ ਜਿਹੜੀ ਬੱਚੇ ਦੀ। ਇਹ ਮਾਸੂਮ ਬੱਚਾ ਜਿਹੜਾ, ਛੋਟੀ ਉਮਰ ਦਾ ਬੱਚਾ ਹੈ। ਇਹ ਬੱਚਾ ਜੀ ਕੁਨਾਲ ਨਾਮ ਸੀ ਇਸ ਬੱਚੇ ਦਾ ਤੇ ਜੋਗੀ ਨਗਰ ਦਾ ਇਹ ਰਹਿਣ ਵਾਲਾ ਸੀ, ਬਠਿੰਡਾ ਦੇ ਜੋਗੀ ਨਗਰ ਦਾ।
ਠੀਕ ਹੈ ਭਾਈ, ਇੱਕ ਮਿੰਟ, ਇੱਕ ਮਿੰਟ।
ਹਾਂ, ਤਾਂ ਅੱਜ ਸੋ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਜਿਹੜਾ ਨਹਿਰ ਦੇ ਵਿੱਚ ਨਹਾਉਣ ਤੋਂ ਪਰਹੇਜ਼ ਕਰਨ, ਕਿਉਂਕਿ ਪਹਿਲਾਂ ਜੋ ਕੱਚੀ ਨਹਿਰ ਸੀ ਉਦੋਂ ਇਹਦੇ ਕਿਨਾਰੇ ਟੇਪਰ ਥੋੜ੍ਹੇ ਹੁੰਦੇ ਸੀਗੇ। ਹੁਣ ਜਿਹੜਾ ਪੱਕੀ ਨਹਿਰ ਹੋਣ ਕਰਕੇ ਇਹਨੂੰ ਇਹਦੇ ਵਿੱਚ ਡੂੰਘਾਈ ਇਹਦੀ ਵੱਧ ਗਈ ਹੈ ਤੇ ਨਾਲ ਹੀ ਜਿਹੜਾ ਹੈਗਾ ਇਹਦਾ ਖਤਰਾ ਵੀ ਬਹੁਤ ਜ਼ਿਆਦਾ ਵੱਧ ਗਿਆ। ਤਾਂ ਇਹ ਪਰਿਵਾਰ ਵਾਲੇ ਨੇ, ਰਿਸ਼ਤੇਦਾਰ ਤੇ ਉਹਦੇ ਹੋਰ ਸੰਬੰਧੀ ਇੱਥੇ ਪਹੁੰਚੇ ਹੋਏ ਮੌਕੇ ਤੇ। ਘਰ ਦੇ ਮਾ ਘਰ ਘਰੇ ਨਾ, ਬਾਕੀ ਘਰ ਦੇ ਮਾਤਾ ਮਾਤਾ ਉਰੇ
ਘਰੇ ਆ ਕੁਨਾਲ ਨਾਮ ਹੈ ਮੁੰਡੇ ਦਾ? ਹਾਂਜੀ।
ਕੁਨਾਲ
ਕਿੰਨੇ ਸਾਲ ਦਾ? ਦਸ ਵਗੈਰਾ ਦਾ।
ਦਸ ਕੁ ਸਾਲ ਦਾ ਬੱਚਾ ਸੀ ਇਹ ਮਾ ਜਿਹੜਾ ਜਿਹਦੀ ਡੈਥ ਹੋਈ ਹੈ। ਬਾਕੀ ਬਾਕੀ ਜਿਹੜੇ ਜੀ ਹਜੇ ਕੋਈ ਪਰਿਵਾਰ ਦਾ, ਬਾਕੀ ਜਿਹੜੇ ਦੂਜੇ ਲੜਕੇ ਸੀਗੇ ਨਾਲ ਇਹਦੇ ਕੌਣ ਆਉਣ ਗਏ ਸੀ, ਉਹਦਾ ਕੋਈ ਪਤਾ ਨਹੀਂ ਹਜੇ ਤੱਕ ਲੱਗਿਆ ਵੀ ਕੌਣ ਸੀ। ਹੂੰ
ਉਹ ਯਾਰ, ਮੇਰੀ ਬੈਟਰੀ ਲੋ ਹੋਣ ਵਾਲੀ ਹੈ, ਵਾਕ ਥਰੂ ਕਰਾ ਦੇ ਮੇਰਾ।
ਤਾਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv. ਜੈ ਹਿੰਦ, ਜੈ ਭਾਰਤ।